ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹਰ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਹਨ, ਜਿਨ੍ਹਾਂ ਤਹਿਤ ਥਾਣਾ ਸ਼ਾਹਕੋਟ ਦੇ ਏਰੀਏ ਵਿੱਚ ਜਲੰਧਰ ਟੂ ਮੋਗਾ ਨੈਸ਼ਨਲ ਹਾਈਵੇ ਤੇ ਬਣੇ ਟੋਲ ਪਲਾਜ਼ਾ ਕਾਂਵਾਲਾ ਪੱਤਨ ਦੇ ਮੈਨੇਜਰ ਸੋਨੂ ਤੋਮਰ ਵੱਲੋਂ ਇੱਕ ਦਰਖਾਸਤ ਦਿੱਤੀ ਸੀ ਕਿ ਉਸ ਦੇ ਟੋਲ ਪਲਾਜ਼ੇ ਤੇ ਇੱਕ ਬਦਮਾਸ਼ ਕਿਸਮ ਦਾ ਵਿਅਕਤੀ ਰਵਿੰਦਰ ਏਲੀਅਸ ਭਿੰਦਾ ਸਰਪੰਚ, ਪੁੱਤਰ ਕਰਨੈਲ ਸਿੰਘ, ਵਾਸੀ ਪਿੰਡ ਬੈਣੀਵਾਲ, ਥਾਣਾ ਜੈਤੋਵਾਲ, ਜੋ ਆਪਣੀ ਫਾਰਚੂਨਰ ਗੱਡੀ ਤੇ ਆ ਕੇ ਉਸ ਦੇ ਸਟਾਫ ਨਾਲ ਬਦਤਮੀਜ਼ੀ, ਆਪਣੇ ਗਨ ਪੁਆਇੰਟ ਤੇ ਡਰਾ ਧਮਕਾ ਕੇ ਉੱਥੋਂ ਆਪਣੇ ਜਿਹੜੇ ਟਿੱਪਰ ਆ ਮਾਈਨਿੰਗ ਵਾਲੇ, ਉਹਨਾਂ ਨੂੰ ਜਬਰੀ ਬਿਨਾਂ ਕੋਈ ਉੱਥੇ ਸ਼ੁਲਕ ਦਿੱਤਿਆਂ ਕੱਢਦਾ ਸੀ ਤੇ ਉਸ ਦੀ ਜਿਹੜੀ ਉੱਥੇ ਇਮਾਰਤ ਬਣੀ ਹੈ ਜਾਂ ਉਹਦੇ ਬੈਰੀਅਰ ਹੈਗੇ ਨੇ, ਉਹਨੂੰ ਤੋੜ ਕੇ ਧੱਕੇ ਨਾਲ ਲੰਘਦਾ ਸੀਗਾ। ਉਸ ਨੇ ਉਹ ਕੰਪਲੇਂਟ ਕੀਤੀ ਤੇ ਪੁਲਿਸ ਵੱਲੋਂ ਉੱਤੇ ਮੁਕੱਦਮਾ ਜਿਹੜਾ ਹੈ ਨੰਬਰ ਜਿਹੜਾ 10 ਮਿਤੀ 12/1/25 ਅੰਡਰ ਸੈਕਸ਼ਨ 125, 351(3) BNS, 25, 27, 54, 59 arm act ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ। ਇਸ ਤਫਤੀਸ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਮਹਿਤਪੁਰ ਨੇ ਇਹਨੂੰ 21 ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਰਿਮਾਂਡ ਦੌਰਾਨ ਇਹਦੇ ਵੱਲੋਂ ਮੌਕੇ ਤੇ ਜਿਹੜੀ ਟੋਲ ਪਲਾਜ਼ੇ ਤੇ ਕਰਮਚਾਰੀਆਂ ਨਾਲ ਬਦਤਮੀਜ਼ੀ ਕਰਦਾ ਸੀ, ਰਾਈਫਲ 315 ਬੋਰ ਤੇ ਇਸ ਦੀ ਫਾਰਚੂਨਰ ਗੱਡੀ ਨੂੰ ਕਬਜ਼ੇ 'ਚ ਲਿਆ ਔਰ ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦੇ ਖਿਲਾਫ ਪਹਿਲਾਂ ਵੀ 16 ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ ਦਰਜ ਹਨ, ਜਿਵੇਂ ਕਿ ਚੋਰੀ, ਨਜਾਇਜ਼ ਕਬਜ਼ੇ, ਮਾਈਨਿੰਗ, ਇਰਾਦਾ ਕਤਲ ਤੇ ਕਤਲ, ਆਰਮ ਐਕਟ ਤਹਿਤ 20 ਮੁਕੱਦਮੇ ਦਰਜ ਹਨ। ਇਹ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਹੋਣ ਦੇ ਬਾਵਜੂਦ ਇਹ ਖੁੱਲ੍ਹੇਆਮ ਘੁੰਮ ਰਿਹਾ ਸੀ। ਜਲੰਧਰ ਦਿਹਾਤੀ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਦਾ ਮੇਨ ਕਿੱਤਾ ਜਿਹੜਾ ਹੈ ਉਹ ਨਜਾਇਜ਼ ਮਾਈਨਿੰਗ ਦਾ ਹੈਗਾ। ਇਹਦੇ ਕੋਲੇ ਇੱਕ ਆਪਣੀ ਕੰਪਨੀ ਬਣਾਈ ਹੈ ਟਰਾਂਸਪੋਰਟ, ਉਹਦੇ ਵਿੱਚ ਜਿੰਨੇ ਵਹੀਕਲ ਹੈ ਇਹਨੇ ਮਾਈਨਿੰਗ 'ਚ ਲਾਏ ਹੋਏ ਹਨ। ਸਾਡੀ ਪੁਲਿਸ ਨੂੰ ਇਹ ਖਸਦਾ ਹੈਗਾ ਕਿ ਸਤਲੁਜ ਦਰਿਆ ਦੇ ਜਿਹੜਾ ਸ਼ਾਹਕੋਟ ਦੇ ਏਰੀਏ 'ਚ ਪਿਛਲੇ ਦਿਨੀਂ ਕੁਝ ਨਜਾਇਜ਼ ਮਾਈਨਿੰਗ ਹੋਣ ਦੀਆਂ ਸ਼ਿਕਾਇਤਾਂ ਆਈਆਂ ਸਨ, ਉਸ ਵੱਲੋਂ ਇਹ ਕੀਤੀਆਂ ਗਈਆਂ, ਕਿਉਂਕਿ ਇਸ ਦਾ ਹੀ ਇੱਥੋਂ ਹੀ ਇਹ ਟੋਲ ਪਲਾਜ਼ੇ ਨੂੰ ਇਹ ਕਰਮਚਾਰੀਆਂ ਨੂੰ ਆਪਣੇ ਵੈਪਨ ਤੇ ਡਰਾ ਧਮਕਾ ਕੇ ਵਹੀਕਲ ਕੱਢਦਾ ਸੀ ਤਾਂ ਕਿ ਇਹਦੀ ਕੋਈ ਸ਼ਿਕਾਇਤ ਨਾ ਕਰੇ। ਪੁਲਿਸ ਵੱਲੋਂ ਇਹਦੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਵੀ ਇੰਨੇ ਸਾਧਨ ਵਿੱਤੀ ਇਹਦੇ ਕੋਲੇ ਕਿੱਥੋਂ ਪੈਦਾ ਹੋਏ ਆ, ਇਹਦੇ ਪਿੱਛੇ ਪਿਛੋਕੜ 'ਚ ਇਹਦੇ ਕੌਣ ਹੈ ਇਹਨੂੰ ਸਪੋਰਟ ਕਰਨ ਵਾਲਾ ਤੇ ਇਹਦੇ ਵਿੱਤੀ ਸਾਧਨ ਜਿਹੜੇ ਆਧੁਨਿਕ ਢੰਗ ਤਰੀਕਿਆਂ ਨਾਲ ਤਫਤੀਸ਼ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ। ਹੁਣ ਦੇ ਹਾਲਾਤਾਂ ਤੋਂ ਲੱਗ ਰਿਹਾ ਕਿ ਇਹਦੇ ਪਿੱਛੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕਿਸੇ ਵਿਅਕਤੀ ਦਾ ਹੱਥ ਹੋ ਸਕਦਾ, ਤਾਂ ਕਿ ਕ੍ਰਿਮੀਨਲ ਜਿਹੜਾ ਹੈ ਇੰਨੇ ਇਹਦੀ ਗਾਂਹ ਵਧੂ ਚੱਲ ਰਿਹਾ ਸੀਗਾ। ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਇਹਨੂੰ ਵੱਡੀ ਸਫਲਤਾ ਹਾਸਲ ਕੀਤੀ ਗਈ। Thank you.